ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇਸ ਸੰਸਾਰ ਅੰਦਰ ਕੋਈ ਐਸਾ ਵਿਅਕਤੀ ਨਹੀਂ ਜਿਸ ਕੋਲੋਂ ਕਦੀ ਗਲਤੀ ਨਾ ਹੋਵੇ। ਕੁਝ ਗਲਤੀਆਂ ਅਣਜਾਣਪੁਣੇ ਵਿੱਚ ਵੀ ਹੋ ਜਾਂਦੀਆਂ ਹਨ ਅਤੇ ਕੁਝ ਜਾਣਬੁੱਝ ਕੇ। ਅਣਜਾਣਪੁਣੇ ਵਿੱਚ ਹੋਈਆਂ ਗਲਤੀਆਂ ਦੀ ਮਾਫੀ ਤਾਂ ਰੱਬ ਦੇ ਦਿੰਦਾ ਹੈ, ਪਰ ਜੇਕਰ ਅਣਜਾਣਪੁਣੇ ਵਿੱਚ ਕੁਝ ਵੱਡੀ ਗਲਤੀ ਹੋ ਜਾਵੇ ਤਾਂ ਉਸ ਦੀ ਸਜ਼ਾ ਇਸ ਦੁਨੀਆ ਵਿੱਚ ਵੀ ਮਿਲਦੀ ਹੈ ਤੇ ਉਸ ਦੁਨੀਆ ਵਿੱਚ ਵੀ। ਹੁਣ ਜੋ ਇਹ ਗਲਤੀ ਹੈ ਇਹ ਮਿਟਦੀ ਤਾਂ ਨਹੀਂ, ਪਰ ਜੇਕਰ ਕੋਈ ਮਹਾਪੁਰਸ਼ ਕਹਿ ਦੇਣ ਕਿ ਤੂੰ ਪਰਾਸ਼ਚਿਤ ਕਰਮ ਕਰੇਗਾ ਤਾਂ ਇਸ ਦਾ ਖਾਤਮਾ ਹੋ ਸਕਦਾ ਹੈ, ਇਸ ਲਈ ਪਰਾਸ਼ਚਿਤ ਕਰ, ਤਾਂ ਉਹ ਗਲਤੀ ਤੋਂ ਵੀ ਛੁਟਕਾਰਾ ਹੋ ਜਾਂਦਾ ਹੈ ਅਤੇ ਉਸ ਤੋਂ ਮਿਲਣ ਵਾਲੀ ਸਜ਼ਾ ਤੋਂ ਵੀ। ਸਾਡੀ ਅੱਜ ਦੀ ਇੱਕ ਐਸੇ ਹੀ ਵਿਅਕਤੀ ਦੀ ਸਾਖੀ ਜਿਸ ਕੋਲ ਕੋਈ ਐਸੀ ਭਾਰੀ ਗਲਤੀ ਹੋ ਗਈ ਕਿ ਉਸ ਨੂੰ ਫਾਂਸੀ ਦੀ ਸਜ਼ਾ ਹੋਣ ਵਾਲੀ ਸੀ। ਉਸ ਵਿਅਕਤੀ ਨੇ ਐਸੀ ਕਿਹੜੀ ਗਲਤੀ ਕੀਤੀ ਸੀ ਕਿ ਉਸ ਨੂੰ ਸਜ਼ਾ ਹੋਣ ਵਾਲੀ ਸੀ ਅਤੇ ਉਸ ਨੂੰ ਮਹਾਪੁਰਸ਼ਾਂ ਨੇ ਕਿਹੜਾ ਰਾਹ ਦੱਸਿਆ ਜਿਸ ਦੁਆਰਾ ਉਸਨੇ ਕੀਤੀ ਗਈ ਗਲਤੀ ਤੋਂ ਹੋਣ ਵਾਲੀ ਸਜ਼ਾ ਤੋਂ ਹੀ ਮੁਕਤੀ ਪਾ ਲਈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਕੋਲ ਇੱਕ ਵਿਅਕਤੀ ਆਇਆ ਅਤੇ ਆ ਕੇ ਕਹਿਣ ਲੱਗਾ ਕਿ ਮਹਾਰਾਜ, ਬੰਦਾ ਮਾਰਨ ਦਾ ਇਰਾਦਾ ਤਾਂ ਨਹੀਂ ਸੀ, ਪਰ ਮੇਰੇ ਲੜਕੇ ਦੇ ਹੱਥੋਂ ਇੱਕ ਬੰਦੇ ਦੀ ਜਾਨ ਚਲੀ ਗਈ ਅਤੇ ਅੱਠ ਸਾਲ ਤੋਂ ਮੇਰਾ ਲੜਕਾ ਜੇਲ੍ਹ ਵਿੱਚ ਹੈ। ਨਾ ਹੀ ਕੋਈ ਉਸ ਦਾ ਮੁਕੱਦਮਾ ਹੁੰਦਾ ਹੈ, ਨਾ ਹੀ ਕੋਈ ਪੇਸ਼ੀ ਹੈ, ਜੇਲ੍ਹ ਵਿੱਚ ਹੈ, ਬੜਾ ਹੀ ਦੁਖੀ ਹੈ। ਕਿਰਪਾ ਕਰੋ ਉਸ ਉੱਤੇ ਕਿ ਉਹ ਜੇਲ੍ਹ ਵਿੱਚੋਂ ਬਾਹਰ ਆ ਜਾਵੇ। ਤਾਂ ਬਾਬਾ ਈਸ਼ਰ ਸਿੰਘ ਜੀ ਕਹਿਣ ਲੱਗੇ, ਉਸ ਦੇ ਬਾਹਰ ਆਉਣ ਦਾ ਕੋਈ ਤਰੀਕਾ ਨਹੀਂ ਹੈ। ਉਹ ਵਿਅਕਤੀ ਕਹਿਣ ਲੱਗਾ, ਮਹਾਰਾਜ ਕਾਨੂੰਨ ਹੈ, ਪੈਰੋਲ ਦੇ ਉੱਤੇ ਇੱਕ ਦਿਨ ਵਾਸਤੇ ਬਹੁਤ ਸਿਫਾਰਿਸ਼ ਹੋਵੇ ਤਾਂ ਬੰਦਾ ਨਿਕਲ ਆਉਂਦਾ ਹੈ, ਜ਼ਮਾਨਤ ਤੇ ਤਾਂ ਨਹੀਂ ਕੱਢਦੇ ਬਾਹਰ, ਪਰ ਇੱਕ ਅੱਧਾ ਦਿਨ ਕੱਢ ਦਿੰਦੇ ਹਨ। ਤਾਂ ਬਾਬਾ ਜੀ ਨੇ ਕਿਹਾ, ਚਾਹੇ ਉਸ ਨੂੰ ਇੱਕ ਦਿਨ ਵਾਸਤੇ ਹੀ ਕਢਾ ਲਿਆ, ਪਰ ਉਸ ਨੂੰ ਬਾਹਰ ਕਢਾ ਕੇ ਲਿਆਓ। ਅਤੇ ਉਸਦੇ ਪਿਓ ਨੇ ਆਪਣੇ ਪੁੱਤਰ ਨੂੰ ਜੇਲ੍ਹ ਵਿੱਚੋਂ ਬਾਹਰ ਕਢਾ ਲਿਆਂਦਾ ਅਤੇ ਜਦੋਂ ਉਹ ਲੜਕਾ ਆ ਕੇ ਬਾਬਾ ਈਸ਼ਰ ਸਿੰਘ ਜੀ ਨੂੰ ਮਿਲਿਆ ਤਾਂ ਬਾਬਾ ਈਸ਼ਰ ਸਿੰਘ ਜੀ ਨੇ ਕਿਹਾ, ਸਹੀ ਗੱਲ ਦੱਸ। ਤਾਂ ਲੜਕਾ ਕਹਿਣ ਲੱਗਾ, ਸੱਚੇ ਪਾਤਸ਼ਾਹ, ਆਪ ਤਾਂ ਅੰਤਰਜਾਮੀ ਹੋ, ਸਭ ਜਾਣਦੇ ਹੋ, ਮੇਰਾ ਕੋਈ ਇਰਾਦਾ ਤਾਂ ਨਹੀਂ ਸੀ ਉਸ ਨੂੰ ਮਾਰਨ ਦਾ, ਪਰ ਉਹ ਬੰਦਾ ਕੁਝ ਵਧੀਕੀ ਕਰ ਰਿਹਾ ਸੀ ਅਤੇ ਮੈਨੂੰ ਵੀ ਗੁੱਸਾ ਆ ਗਿਆ। ਗੁੱਸੇ ਦੇ ਵਿੱਚ ਉਹ ਮੇਰੇ ਹੱਥੋਂ ਮਾਰਿਆ ਗਿਆ ਅਤੇ ਹੁਣੇ ਹੀ ਮੈਨੂੰ ਪਤਾ ਲੱਗਾ ਹੈ ਕਿ ਮੈਨੂੰ ਫਾਂਸੀ ਦੀ ਸਜ਼ਾ ਹੋਈ ਹੈ, ਪਰ ਅਜੇ ਤਸਦੀਕ ਨਹੀਂ ਹੋਈ। ਅੱਠ ਸਾਲ ਦਾ ਮੈਂ ਕੱਚੀ ਜੇਲ੍ਹ ਵਿੱਚ ਪਿਆ ਹਾਂ। ਤਾਂ ਬਾਬਾ ਜੀ ਨੇ ਕਿਹਾ, ਜੇਕਰ ਤੂੰ ਨਿਰਦੋਸ਼ ਹੈ ਤਾਂ ਸਾਡੇ ਕਹਿਣ ਤੇ ਇੱਕ ਕੰਮ ਕਰ। ਉਹ ਲੜਕਾ ਕਹਿਣ ਲੱਗਾ, ਤੁਸੀਂ ਜੋ ਕਹੋਗੇ ਮੈਂ ਕਰਾਂਗਾ।
ਤਾਂ ਬਾਬਾ ਈਸ਼ਰ ਸਿੰਘ ਜੀ ਨੇ ਕਿਹਾ, ਪਰਾਸ਼ਚਿਤ ਕਰਮ ਕਰ। ਲੜਕਾ ਕਹਿਣ ਲੱਗਾ, ਉਹ ਕਿਸ ਤਰ੍ਹਾਂ ਕਰੀਦੇ ਹਨ? ਤਾਂ ਬਾਬਾ ਈਸ਼ਰ ਸਿੰਘ ਜੀ ਨੇ ਕਿਹਾ, ਸਵੇਰੇ ਦੋ ਵਜੇ ਉੱਠ ਕੇ ਜਪਜੀ ਸਾਹਿਬ ਦੇ ਪਾਠ ਸ਼ੁਰੂ ਕਰ ਦੇਣੇ ਹਨ। ਦਿਨ ਵਿੱਚ ਜਿੰਨਾ ਵੀ ਸਮਾਂ ਲੱਗੇ, ਪੰਜਾਹ ਸੌ ਪਾਠ ਜਿੰਨਾ ਵੀ ਕਰ ਸਕਦਾ ਹੈ ਕਰੀ ਜਾਵੀਂ। ਜਿਸ ਵਕਤ ਜਿਸ ਘੜੀ ਤੇਰੇ ਸੌ ਪਾਠ ਜਪਜੀ ਸਾਹਿਬ ਦੇ ਹੋ ਜਾਣ, ਉਸ ਵੇਲੇ ਅਰਦਾਸ ਕਰ ਦੇਵੀਂ, ਸੱਚੇ ਪਾਤਸ਼ਾਹ, ਇਸ ਦਾ ਜੋ ਫਲ ਹੈ ਉਸ ਰੂਹ ਨੂੰ ਲੱਗ ਜਾਵੇ, ਉਸ ਨੂੰ ਸ਼ਾਂਤੀ ਆ ਜਾਵੇ ਜੋ ਅਣਜਾਣ ਪੁਣੇ ਵਿੱਚ ਮੇਰੇ ਹੱਥੋਂ ਮਾਰਿਆ ਗਿਆ ਹੈ। ਉਸ ਲੜਕੇ ਨੇ ਇੰਜ ਹੀ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਵੀ ਸੌ ਪਾਠ ਹੋ ਜਾਣ, ਅਰਦਾਸ ਕਰੇ, ਸੱਚੇ ਪਾਤਸ਼ਾਹ, ਇਹਨਾਂ ਪਾਠਾਂ ਦਾ ਫਲ ਉਸ ਰੂਹ ਨੂੰ ਲੱਗ ਜਾਵੇ। ਹੁਣ ਹਰ ਰੋਜ਼ ਲੜਕਾ ਪਾਠ ਵੀ ਕਰਦਾ ਹੈ ਅਤੇ ਇਹੀ ਅਰਦਾਸ ਕਰਦਾ ਹੈ। ਇਸ ਤਰ੍ਹਾਂ ਪਾਠ ਕਰਦਿਆਂ ਹੋਇਆਂ ਉਸ ਨੂੰ ਤਿੰਨ ਚਾਰ ਮਹੀਨੇ ਲੰਘ ਗਏ। ਇੱਕ ਦਿਨ ਉਹ ਲੜਕਾ ਬਾਹਰ ਆ ਗਿਆ ਅਤੇ ਘਰ ਵੀ ਨਹੀਂ ਗਿਆ, ਸਿੱਧਾ ਹੀ ਰਾੜਾ ਸਾਹਿਬ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨਾਂ ਨੂੰ ਚਲਾ ਆਇਆ। ਜਦੋਂ ਉਸਨੇ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ ਕੀਤੇ ਤਾਂ ਬਾਬਾ ਜੀ ਨੇ ਕਿਹਾ, ਕਿਉਂ ਬਈ ਗੁਰਮੁਖਾ, ਪਾਠ ਕਰਦਾ ਹੈ ਜਾਂ ਨਹੀਂ? ਤਾਂ ਉਸ ਲੜਕੇ ਨੇ ਕਿਹਾ, ਮੈਂ ਤਾਂ ਉਦੋਂ ਤੋਂ ਹੀ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਉਸੇ ਤਰ੍ਹਾਂ ਪਾਠ ਕਰਦਾ ਹਾਂ। ਉਹ ਲੜਕਾ ਕਹਿਣ ਲੱਗਾ, ਮੈਨੂੰ ਨਹੀਂ ਪਤਾ ਕਿ ਇਹ ਕਿਵੇਂ ਹੋਇਆ, ਪਰ ਮੈਨੂੰ ਸੁਪਨਾ ਆਇਆ ਅਤੇ ਸੁਪਨੇ ਵਿੱਚ ਉਹ ਮਰਿਆ ਹੋਇਆ ਵਿਅਕਤੀ ਆਇਆ ਅਤੇ ਆ ਕੇ ਕਹਿਣ ਲੱਗਾ, ਬਈ ਮੈਂ ਤੈਨੂੰ ਮਾਫ ਕਰ ਦਿੱਤਾ ਹੈ, ਕਿਉਂਕਿ ਤੂੰ ਮੇਰੇ ਨਮਿਤ ਇੰਨੇ ਪਾਠ ਕਰ ਦਿੱਤੇ ਹਨ ਅਤੇ ਉਸ ਦਾ ਫਲ ਮਿਲ ਕੇ ਮੈਨੂੰ ਸ਼ਾਂਤੀ ਆ ਗਈ ਹੈ। ਹੁਣ ਮੈਂ ਤੈਨੂੰ ਮਾਫ ਕਰ ਦਿੱਤਾ ਹੈ, ਮੇਰਾ ਤੇਰੇ ਨਾਲ ਹੁਣ ਕੋਈ ਰੌਲਾ ਨਹੀਂ। ਅਤੇ ਸੁਪਨੇ ਤੋਂ ਤੀਸਰੇ ਦਿਨ ਹੀ ਅਚਾਨਕ ਹੀ ਮੇਰੀ ਰਿਹਾਈ ਦਾ ਵੀ ਹੁਕਮ ਹੋ ਗਿਆ ਕਿ ਇਸ ਨੂੰ ਰਿਹਾ ਕਰ ਦਿੱਤਾ ਜਾਵੇ, ਇਹ ਨਿਰਦੋਸ਼ ਹੈ। ਇਸ ਲਈ ਇਹ ਹੁੰਦੇ ਹਨ ਪਰਾਸ਼ਚਿਤ ਕਰਮ। ਪਰਾਸ਼ਚਿਤ ਕਰਨਾ ਜਿਸ ਨਾਲ ਦੋਸ਼ ਖਤਮ ਹੋ ਜਾਂਦਾ ਹੈ, ਦਰਗਾਹ ਵਿੱਚ ਵੀ ਸਜ਼ਾ ਨਹੀਂ ਮਿਲਦੀ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ। ਸਭ ਤੋਂ ਵੱਡੀ ਗੱਲ ਹੈ ਗਲਤੀ ਮਹਿਸੂਸ ਕਰਨੀ। ਦੂਸਰਾ, ਕੋਈ ਅਣਜਾਣ ਪੁਣੇ ਵਿੱਚ ਗਲਤੀ ਹੋ ਜਾਵੇ ਤਾਂ ਬਾਣੀ ਦਾ ਨੇਮ ਵਧਾ ਕੇ ਗੁਰੂ ਸਾਹਿਬ ਕੋਲੋਂ ਆਪਣੀ ਭੁੱਲ ਬਖਸ਼ਾਉਣੀ ਚਾਹੀਦੀ ਹੈ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਕੋਈ ਗਲਤੀ ਹੋ ਗਈ ਤਾਂ ਪਛਤਾਵਾ ਕਰੋ, ਕਿਉਂਕਿ ਪਛਤਾਵਾ ਪਾਪ ਨੂੰ ਧੋ ਦਿੰਦਾ ਹੈ। ਪਛਤਾਵਾ ਕੇਵਲ ਗੱਲਾਂ ਦਾ ਨਾ ਹੋਵੇ, ਪਛਤਾਵੇ ਵਿੱਚ ਕਰਨੀ ਵੀ ਹੋਵੇ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਹਿਓ, ਹੋ ਪਾਪੀ ਵਡ ਗੁਨਾਹਗਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।